ਜਦੋਂ ਸਿੰਧੀ ਜੱਜ ਆਪਣੇ ਪਰਿਵਾਰ ਸਮੇਤ ਗਿਆ, ਹੁਣ ਕੁਦਰਤੀ ਗੱਲ ਹੈ, ਜਦੋਂ ਉਹਨੇ ਜਾਣਾ ਸੀ, ਉਹਨੇ ਕਿਹਾ ਜੀ ਇੱਥੇ ਸਾਨੂੰ ਰਾਤ ਰਹਿਣ ਲਈ ਕਮਰਾ ਮਿਲੇਗਾ, ਪ੍ਰਸ਼ਾਦਾ ਪਾਣੀ ਮਿਲੇਗਾ। ਹੁਣ ਉਦੋਂ ਲਾਈਟਾਂ ਦਾ ਪ੍ਰਬੰਧ ਇੱਦਾਂ ਦਾ ਨਹੀਂ ਸੀ, ਦੀਵੇ ਜਗਦੇ ਹੁੰਦੇ ਸੀ। ਲਾਈਟ ਤਾਂ 1960 ਵਿੱਚ ਆਈ ਹੈ, ਪਹਿਲਾਂ ਤੇ ਆਮ ਲੋਕੀ ਲਾਂਟਣਾਂ ਘਰਾਂ 'ਚ ਦੀਵੇ, ਜਿਹੜੇ ਪ੍ਰਬੰਧ ਸੀ ਚਾਨਣ ਦੇ। ਹੁਣ ਕਮਰਾ ਦੇ ਦਿੱਤਾ ਗਿਆ ਸਿੰਧੀ ਪਰਿਵਾਰ ਨੂੰ ਵੀ ਤੁਸੀਂ ਇੱਥੇ ਰਹੋ, ਪਰ ਨਾਲ ਇੱਕ ਸ਼ਬਦ ਬੋਲਿਆ ਗਿਆ ਸਿੰਧੀ ਪਰਿਵਾਰ ਵੱਲੋਂ, ਜੱਜ ਵੱਲੋਂ, ਕਿ ਸਾਨੂੰ ਚਾਨਣ ਵਾਸਤੇ ਕੋਈ ਦੀਵਾ ਦੇ ਦਿਓ ਕਿ ਅਸੀਂ ਆਪਣੇ ਕਮਰੇ ਚਾਨਣ ਕਰ ਲਈਏ। ਤੇ ਉਹਨਾਂ ਕਿਹਾ ਜੀ ਆਪਣੇ ਪਰਿਵਾਰ ਦਾ ਕੋਈ ਮੈਂਬਰ ਸਾਡੇ ਨਾਲ ਘੱਲ ਦਿਓ। ਜਿਹੜੇ ਮਹੰਤ ਨਰੈਣੂ ਦੇ ਗੁੰਡੇ ਸੀ, ਉਹਨਾਂ ਨੇ ਕਿਹਾ ਵੀ ਸਾਨੂੰ ਆਪਣਾ ਪਰਿਵਾਰ ਦਾ ਕੋਈ ਮੈਂਬਰ ਨਾਲ ਘੱਲ ਦਿਓ, ਤੁਹਾਨੂੰ ਅਸੀਂ ਦੀਵਾ ਦੇ ਦਿੰਦੇ ਹਾਂ। ਹੁਣ ਸਿੰਧੀ ਜੱਜ ਦੇ ਮਨ 'ਚ ਵੀ ਇਹ ਤੇ ਪਵਿੱਤਰ ਸਥਾਨ ਹੈ, ਇਹ ਤਾਂ ਰੱਬ ਦਾ ਘਰ ਹੈ, ਇਸ ਤਰ੍ਹਾਂ ਦੋ ਜਹਾਨਾਂ ਦੇ ਵਾਲੀ ਗੁਰੂ ਨਾਨਕ ਸਾਹਿਬ ਨੇ ਆਪਣਾ ਪ੍ਰਕਾਸ਼ ਧਾਰਨ ਕੀਤਾ ਹੈ। ਉਹਨੇ ਆਪਣੇ 13 ਸਾਲਾਂ ਦੀ ਧੀ ਉਹਨਾਂ ਦੇ ਨਾਲ ਤੋਰ ਦਿੱਤੀ ਵੀ ਬੇਟਾ, ਅਸੀਂ ਉਨੀ ਦੇਰ ਤੱਕ ਕਮਰੇ ਦਾ ਸਾਮਾਨ ਜਿਹੜਾ ਸੈੱਟ ਕਰਦੇ ਹਾਂ, ਤੁਸੀਂ ਨਾਲ ਜਾ ਕੇ ਤੇ ਦੀਵਾ ਲੈ ਆਓ। ਹੁਣ ਉਹ ਪਾਪੀ ਅੰਦਰੋਂ ਕੁਝ ਹੋਰ ਸੋਚ ਕੇ ਬੈਠੇ ਸੀ। ਉਹਨਾਂ ਪਾਪੀਆਂ ਨੇ ਉਸ ਧੀ ਦੀ ਇੱਜ਼ਤ ਲੀਰੋ ਲੀਰ ਕਰ ਦਿੱਤੀ। ਕੁਝ ਮਿੰਟ ਉਡੀਕਣ ਤੋਂ ਬਾਅਦ ਸਿੰਧੀ ਜੱਜ ਦੀ ਵਾਈਫ ਕਹਿੰਦੀ, ਅਜੇ ਤੱਕ ਆਪਣੀ ਧੀ ਨਹੀਂ ਆਈ, ਇੰਨਾ ਟਾਈਮ। ਜਦੋਂ ਗਏ, ਹੁਣ ਉਹ ਬਾਹਰੋਂ ਦਰਵਾਜ਼ਾ ਖੜਕਾਉਂਦਾ ਹੈ, ਪਰ ਅੰਦਰੋਂ ਧੀ ਆਵਾਜ਼ਾਂ ਦਿੰਦੀ ਹੈ ਵੀ ਬਾਪ, ਮੈਨੂੰ ਇਹਨਾਂ ਕਸਾਈਆਂ ਤੋਂ ਬਚਾ ਲਾ। ਇਹ ਗੁਰਦੁਆਰਿਆਂ ਦੇ ਹਾਲ ਬਣ ਚੁੱਕੇ ਸੀ। ਕਦੀ ਨਨਕਾਣਾ ਸਾਹਿਬ ਦੇ ਸਾਕੇ ਨੂੰ ਪੜ੍ਹ ਕੇ ਤਾਂ ਵੇਖਿਓ, ਇਹ ਵਾਪਰੇ ਕਿਉਂ, ਵੀ ਗੁਰਦੁਆਰਿਆਂ ਦੇ ਹਾਲਾਤ ਕਿੰਨੇ ਬਦਤਰ ਇਹਨਾਂ ਲੋਕਾਂ ਨੇ ਬਣਾ ਦਿੱਤੇ ਸਨ। ਉਸ ਤੋਂ ਬਾਅਦ ਜਦੋਂ ਉਸ ਧੀ ਦੀ ਇੱਜ਼ਤ ਜਿਹੜੀ ਸੀ ਬਰਬਾਦ ਕਰ ਦਿੱਤੀ ਗਈ ਤੇ ਉਹਨਾਂ ਗੁੰਡਿਆਂ ਵੱਲੋਂ ਇੱਕ ਸ਼ਬਦ ਬੋਲਿਆ ਗਿਆ, ਇਹ ਸ਼ਬਦ ਜੇ ਤੁਸੀਂ ਜਾ ਕੇ ਕਿਸੇ ਨੂੰ ਬਾਹਰ ਦੱਸੇ, ਤੇਰਾ ਸਾਰਾ ਪਰਿਵਾਰ ਖਤਮ ਕਰ ਦਿੱਤਾ ਜਾਏਗਾ। ਉਹ ਵਿਚਾਰਾ ਡਰਦਾ ਹੋਇਆ ਅੱਧੀ ਰਾਤ ਆਪਣੀ ਧੀ ਨੂੰ ਤੇ ਆਪਣੀ ਪਤਨੀ ਨੂੰ, ਆਪਣੇ ਬੇਟੇ ਨੂੰ ਲੈ ਕੇ ਲਾਹੌਰ ਦੇ ਸਟੇਸ਼ਨ ਤੇ ਜਾਂਦਾ ਹੈ, ਜਿੱਥੇ ਦੋ ਗਾਤਰੇ ਵਾਲੇ ਉਹਨੂੰ ਸਿੱਖ ਦਿਖਾਈ ਦਿੰਦੇ ਨੇ। ਉਹਨਾਂ ਵਿੱਚੋਂ ਇੱਕ ਸਿੱਖ ਦਾ ਗਾਤਰਾ ਫੜ ਕੇ ਧੀ ਹਲੂਣ ਕੇ ਕਹਿੰਦੀ ਹੈ, ਬਾਪ ਹੱਥ ਜੋੜਦਾ, ਧੀਏ ਬਾਹਰ ਜਾ ਕੇ ਨਾ ਦੱਸੀਂ। ਪਰ ਧੀ ਕੋਲੋਂ ਰਿਹਾ ਨਾ ਗਿਆ, ਗਾਤਰੇ ਵਾਲੇ ਸਿੱਖ ਦੇ ਕੋਲ ਜਾ ਕੇ ਉਹਦਾ ਗਾਤਰਾ ਫੜ ਕੇ ਨਾ ਹੱਥ ਵਿੱਚ, ਪਤਾ ਕੀ ਆਂਹਦੀ ਹੈ? ਤੁਸੀਂ ਗੁਰੂ ਨਾਨਕ ਸਾਹਿਬ ਦੇ ਸਿੱਖ ਹੋ? ਉਹ ਕਹਿੰਦੇ ਹਾਂ। ਕਹਿੰਦੇ ਜਾ ਕੇ ਵੇਖੋ, ਤੁਹਾਡੇ ਉਸ ਗੁਰੂ ਨਾਨਕ ਸਾਹਿਬ ਦੇ ਅਸਥਾਨ ਦੀ ਕੀ ਹਾਲਤ ਲੋਕਾਂ ਨੇ ਕਰ ਦਿੱਤੀ ਹੈ। ਮੈਂ ਇੱਜ਼ਤ ਨਾਲ ਉਸ ਸਥਾਨ ਤੇ ਆਈ ਸੀ, ਅੱਜ ਆਪਣੀ ਇੱਜ਼ਤ ਲੁਟਾ ਕੇ ਜਾ ਰਹੀ ਹਾਂ। ਉਹਨਾਂ ਦਾ ਅੰਦਰ ਹਲੂਣਿਆ ਗਿਆ। ਜਾ ਕੇ ਕਰਤਾਰ ਸਿੰਘ ਝੱਬਰ, ਤੇਜਾ ਸਿੰਘ ਭੁੱਚਰ, ਉਹਨਾਂ ਤੱਕ ਜਦੋਂ ਸਲਾਹਾਂ ਕੀਤੀਆਂ ਗਈਆਂ, ਮੀਟਿੰਗਾਂ ਕੀਤੀਆਂ ਗਈਆਂ, ਫਿਰ ਸਿੱਖਾਂ ਦਾ ਖੂਨ ਖੌਲਿਆ। ਉਹ ਹੱਦ ਹੋ ਗਈ, ਧਾਰਮਿਕ ਸਥਾਨਾਂ ਤੇ ਇੰਨਾ ਗੰਦ ਪੈਣ ਲੱਗ ਪਿਆ। ਸਰਦਾਰ ਲਛਮਣ ਸਿੰਘ ਧਾਰੂਵਾਲੀਆ ਆਪਣਾ ਬੇਟਾ ਲੈ ਕੇ, ਪਰਿਵਾਰਕ ਮੈਂਬਰ ਲੈ ਕੇ ਜਦੋਂ ਨਨਕਾਣਾ ਸਾਹਿਬ ਪਹੁੰਚੇ ਨੇ, ਗੁਰੂ ਕੇ ਪਿਆਰਿਓ, 150 ਸਿੱਖ ਨੇ ਸ਼ਹਾਦਤ ਦਾ ਜਾਮ ਪੀਤਾ ਸੀ ਜਦੋਂ ਨਨਕਾਣਾ ਸਾਹਿਬ ਦਾ ਸਾਕਾ 1921 ਨੂੰ ਫਰਵਰੀ ਨੂੰ ਵਾਪਰਿਆ ਸੀ। 150 ਸਿੱਖ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਅਖੀਰ ਉਹਨਾਂ ਕੋਲੋਂ ਚਾਬੀਆਂ ਲੈ ਕੇ ਸਿੱਖਾਂ ਦੇ ਹਵਾਲੇ ਕੀਤੀਆਂ ਗਈਆਂ। ਪਰ ਤੁਸੀਂ ਹੈਰਾਨ ਹੋਵੋਗੇ, ਮਹੰਤ ਨਰੈਣੂ ਦਾ ਕੀ ਬਣਿਆ? ਮਹੰਤ ਨਰੈਣੂ ਨੂੰ ਅੰਗਰੇਜ਼ਾਂ ਨੇ ਯੂਪੀ ਦੇ ਇਲਾਕੇ ਦੇ ਵਿੱਚ ਉੱਤਰਾਖੰਡ ਦੇ ਇਲਾਕੇ 'ਚ ਜ਼ਮੀਨ ਦੇ ਦਿੱਤੀ। ਸਾਡੇ ਮੁਤਾਬਕ ਉਹ ਮਰ ਗਿਆ ਸੀ ਨਾ, ਮਰਿਆ ਨਹੀਂ ਸੀ, ਕਿਉਂਕਿ ਇਹ ਲੋਕ ਸਰਕਾਰਾਂ ਨਾਲ ਰਲ ਕੇ ਚੱਲਦੇ ਸੀ, ਸਰਕਾਰ ਦੇ ਪਾਲੇ ਹੋਏ ਸੀ, ਉਹਨਾਂ ਨੂੰ ਕਿਸੇ ਨੇ ਹੱਥ ਨਹੀਂ ਸੀ ਲਾਉਣਾ। ਇਹ ਸ਼ੁਰੂ ਤੋਂ ਸਾਡੇ ਨਾਲ ਵਾਪਰਦਾ ਰਿਹਾ। ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਦੇ ਦੁਸ਼ਮਣ ਨੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਹੱਥ ਕੰਡੇ ਵਰਤਦੇ ਆਏ ਨੇ। ਪਰ ਪਿਆਰਿਓ, ਸਿੱਖ ਨੂੰ ਜਾਗਣਾ ਪੈਣਾ ਹੈ। ਸਾਕਾ ਨਨਕਾਣਾ ਵਾਪਰਦਾ ਹੈ। ਉਸ ਤੋਂ ਬਾਅਦ 1927 ਦੇ ਵਿੱਚ ਫਿਰ ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਜਿਨ੍ਹਾਂ ਨੇ ਤੁਹਾਡੇ ਚੋਂ ਕਦੀ ਦਰਸ਼ਨ ਕੀਤੇ ਹੋਣ, ਅੰਮ੍ਰਿਤਸਰ ਦੀ ਧਰਤੀ ਤੇ ਇੱਕ ਕਾਲਜ ਖੋਲ੍ਹਿਆ ਗਿਆ ਜਿਹਦਾ ਨਾਂ ਰੱਖਿਆ ਗਿਆ ਸ਼ਹੀਦ ਸਿੱਖ ਮਿਸ਼ਨਰੀ ਕਾਲਜ। ਉਹਦੇ ਵਿੱਚ ਸ਼ਹੀਦ ਸ਼ਬਦ ਕਿਉਂ ਜੋੜਿਆ ਗਿਆ? ਕਿਉਂਕਿ ਇਹ ਸਾਕਾ ਨਨਕਾਣਾ ਦੇ ਸਿੰਘਾਂ ਦੀ ਯਾਦ ਵਿੱਚ ਉਹ ਕਾਲਜ ਖੋਲ੍ਹਿਆ ਗਿਆ ਸੀ ਕਿ ਆਪਾਂ ਇੱਦਾਂ ਦੀਆਂ ਸੰਸਥਾਵਾਂ ਬਣਾਈ। ਅੱਛਾ, ਰਾਜ ਅੰਗਰੇਜ਼ਾਂ ਦਾ ਹੈ, ਕਾਲਜ ਖਾਲਸਾ ਕਾਲਜ ਵੀ ਖੋਲ੍ਹਿਆ ਗਿਆ, ਸ਼ਹੀਦ ਸਿੱਖ ਮਿਸ਼ਨਰੀ ਕਾਲਜ ਖੋਲ੍ਹਿਆ ਗਿਆ ਕਿ ਉੱਥੋਂ ਦੇ ਪੜ੍ਹੇ ਲਿਖੇ ਬੱਚੇ ਪੜ੍ਹਾ ਕੇ ਗ੍ਰੰਥੀ, ਰਾਗੀ, ਪ੍ਰਚਾਰਕ ਗੁਰਦੁਆਰਿਆਂ 'ਚ ਭੇਜੇ ਜਾਣ, ਤਾਂ ਕਿ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦੀ ਖੁਸ਼ਬੂ ਗੁਰਦੁਆਰਿਆਂ ਵਿੱਚੋਂ ਫੈਲਣੀ ਸ਼ੁਰੂ ਹੋਵੇ। ਪਤਾ ਲੱਗੇ ਕਿ ਜਦੋਂ ਕੋਈ ਗੁਰਦੁਆਰੇ ਆ ਜਾਏ, ਉਹਨੂੰ ਇੰਜ ਮਹਿਸੂਸ ਕਰੇ ਕਿ ਮੈਂ ਆਪਣੇ ਘਰ ਆਇਆ, ਮੈਂ ਆਪਣੇ ਪਿਓ ਦੇ ਕੋਲ ਆਇਆ। 1927 ਵਿੱਚ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਜਿਹੜਾ ਹੈ ਉਹਦੀ ਨੀਂਹ ਰੱਖੀ ਜਾਂਦੀ ਹੈ। ਉਸ ਤੋਂ ਬਾਅਦ 1932 ਤੱਕ ਇਹ ਗੱਲਾਂ ਚੱਲੀਆਂ ਕਿ ਹੁਣ ਜਿਹੜੇ ਗੁਰਦੁਆਰੇ ਨੇ ਇਹਨਾਂ ਦਾ ਇੱਕ ਵਿਧਾਨ ਹੋਣਾ ਚਾਹੀਦਾ। ਜਿਵੇਂ ਦੇਸ਼ ਬਣਦਾ ਉਹਦਾ ਸੰਵਿਧਾਨ ਹੁੰਦਾ ਹੈ, ਗੁਰਦੁਆਰੇ ਆਉਣਾ ਕਿਵੇਂ ਹੈ, ਪਾਠ ਕਿਵੇਂ ਕਰਨਾ ਹੈ, ਸਰੂਪ ਨੂੰ ਇੱਕ ਜਗ੍ਹਾ ਤੋਂ ਲਿਜਾ ਕੇ ਦੂਜੀ ਜਗ੍ਹਾ ਤੇ ਕਿਵੇਂ ਰੱਖਣਾ ਹੈ, ਸਾਡੇ ਸੰਸਕਾਰ ਕਿੱਦਾਂ ਦੇ ਹੋਣੇ ਚਾਹੀਦੇ ਨੇ, ਵਗੈਰਾ ਵਗੈਰਾ ਸਾਰਾ ਕੁਝ ਇੱਕ ਮਰਿਆਦਾ ਤਿਆਰ ਕੀਤੀ ਗਈ ਜਿਹਦਾ ਨਾਂ ਹੈ ਸਿੱਖ ਰਹਿਤ ਮਰਿਆਦਾ। ਇਹ ਸਿੱਖ ਰਹਿਤ ਮਰਿਆਦਾ 1932 ਤੋਂ ਲੈ ਕੇ 45 ਤੱਕ ਲਗਾਤਾਰ 13 ਸਾਲ, ਇੱਕ ਦਿਨ ਨਹੀਂ, 2 ਦਿਨ ਨਹੀਂ, 3 ਦਿਨ ਨਹੀਂ, 13 ਸਾਲ ਇਹ ਸਿੱਖ ਰਹਿਤ ਮਰਿਆਦਾ ਤੇ vichar ਗੋਸ਼ਟੀਆਂ ਹੁੰਦੀਆਂ ਰਹੀਆਂ। ਕਿ ਇਹ ਮਰਿਆਦਾ ਦਾ ਮਤਲਬ ਸੀ, ਉਹਦੇ ਵਿੱਚ ਗੱਲਾਂ ਲਿਖ ਦਿੱਤੀਆਂ ਗਈਆਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕੀ, ਇੱਥੋਂ ਤੱਕ ਸਾਰਾ ਕੁਝ ਵੀ ਸਾਡੇ ਵਾਸਤੇ ਸ਼੍ਰੋਮਣੀ ਸਭ ਤੋਂ ਉੱਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਪਰ ਮਾਰਿਓ ਅੱਜ ਧਿਆਨ, ਜਿੰਨੇ ਵੀ ਸੰਪਰਦਾਵਾਂ ਡੇਰਿਆਂ ਨੂੰ, ਮੈਂ ਤਾਂ ਅੱਜ ਅਸੀਂ ਯੂਪੀ ਤੋਂ ਆ ਰਹੇ ਹਾਂ, ਮੈਂ ਤਾਂ ਹਰ ਗੁਰਦੁਆਰੇ ਇੱਕ ਬੇਨਤੀ ਕਰਦਾ, ਗੋਲਕ ਦੇ ਲਾਗੇ ਇੱਕ ਬਾਕਸ ਬਣਿਆ ਹੋਵੇ ਜਿਹਦੇ ਵਿੱਚ ਸਿੱਖ ਰਹਿਤ ਮਰਿਆਦਾ ਦੀਆਂ ਕਾਪੀਆਂ ਪਈਆਂ ਹੋਣ। ਜਿਹੜਾ 10 ਰੁਪਈਏ ਗੋਲਕ ਵਿੱਚ ਪਾਵੇ, ਉਹ ਜਾਣ ਲੱਗਿਆਂ ਸਿੱਖ ਰਹਿਤ ਮਰਿਆਦਾ ਦੀ ਕਾਪੀ ਵੀ ਨਾਲ ਲੈ ਕੇ ਜਾਵੇ। ਮਹੀਨੇ 'ਚ ਇੱਕ ਵਾਰ ਸਿੱਖ ਰਹਿਤ ਮਰਿਆਦਾ ਦਾ ਪਾਠ ਆਪਣੇ ਘਰਾਂ 'ਚ ਕਰੋ, ਤਾਂ ਕਿ ਤੁਹਾਡੇ ਘਰ ਕੋਈ ਪਾਠੀ ਸਿੰਘ ਪਾਠ ਕਰਨ ਆਵੇ, ਕੋਈ ਬਾਣੀ ਦੀ ਗੱਲ ਕਰਨ ਆਵੇ, ਤੁਹਾਨੂੰ ਪਤਾ ਹੋਵੇ sikhi ਦਾ ਵਿਧੀ ਵਿਧਾਨ ਕੀ ਹੈ। ਪਰ ਅਗਲੇ ਜਿਹੜੇ ਡੇਰਿਆਂ ਨਾਲ ਜੁੜੇ ਨੇ, ਜਿਹੜੇ ਸੰਪਰਦਾਵਾਂ ਨਾਲ ਜੁੜੇ ਨੇ, ਉਹ ਪਤਾ ਇਸ ਮਰਿਆਦਾ ਬਾਰੇ ਦਿਨ ਰਾਤ ਕੀ ਪ੍ਰਚਾਰ ਕਰਦੇ ਨੇ। ਇਹ ਤੇ ਖਰੜਾ ਹੈ ਜੀ, ਇਹ ਤੇ ਮਰਿਆਦਾ ਹੈ ਹੀ ਨਹੀਂ ਜੀ। ਅੱਛਾ, ਮੇਰਾ ਸਵਾਲ ਹੈ, ਜੇ ਇਹ ਖਰੜਾ ਹੈ ਤੇ ਸਾਨੂੰ ਦੱਸ ਦਿਓ ਸਾਡੀ sikhi ਦੀ ਮਰਿਆਦਾ ਕਿਹੜੀ ਹੈ? ਤੁਸੀਂ ਆਪਣੇ ਡੇਰਿਆਂ ਦੀਆਂ ਮਰਿਆਦਾ ਨੂੰ ਪੂਰੀ ਕੌਮ ਦੇ ਉੱਤੇ ਲੱਦਣਾ ਚਾਹੁੰਦੇ ਹੋ। ਤੁਹਾਡੇ ਇੱਕ ਡੇਰੇ ਦੀ ਮਰਿਆਦਾ ਦੂਜੇ ਡੇਰੇ ਨਾਲ ਮੇਲ ਨਹੀਂ ਖਾਂਦੀ। ਇੱਕ ਬੰਨੇ ਤੁਸੀਂ ਦਿਨ ਰਾਤ ਕਹਿੰਦੇ ਹੋ ਅਕਾਲ ਤਖਤ ਮਹਾਨ ਹੈ। ਮੈਂ ਜਿੰਨੇ ਵੀ ਮਿਸ਼ਨਰੀ ਕਾਲਜ ਨੇ, ਜਿਨ੍ਹਾਂ ਨੇ ਸਿੱਖ ਮਿਸ਼ਨਰੀ, ਜਿੰਨੇ ਵੀ ਮਿਸ਼ਨਰੀ ਕਾਲਜ ਨੇ, ਉਹਨਾਂ ਦੀ ਕੋਈ ਆਪਣੀ ਮਰਿਆਦਾ ਨਹੀਂ। ਉਹ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦਾ ਦਿਨ ਰਾਤ ਪ੍ਰਚਾਰ ਕਰਦੇ ਨੇ। ਸਾਡੇ ਕਿੰਨਿਆਂ ਪ੍ਰਚਾਰਕਾਂ ਨੇ ਨੌਕਰੀਆਂ ਵੀ ਗਵਾ ਲਈਆਂ, ਆਪਣਾ ਆਰਥਿਕ ਪੱਖ ਦਾ ਨੁਕਸਾਨ ਵੀ ਕਰਾ ਲਿਆ, ਪਰਵਾਹ ਨਹੀਂ ਕੀਤੀ, ਪਰ ਮਰਿਆਦਾ ਉੱਤੇ ਪਹਿਰਾ ਦਿੱਤੇ। ਪਰ ਇਹ ਡੇਰੇਦਾਰ ਲੋਕ ਜਿਹੜੇ ਰਾਜਨੀਤਿਕ ਲੋਕਾਂ ਦੀਆਂ ਚੱਪਲਾਂ ਚੱਟਦੇ ਨੇ, ਦਿਨ ਰਾਤ ਪ੍ਰਚਾਰ ਕਰਦੇ ਜੀ ਇਹ ਤੇ ਖਰੜਾ ਹੈ, ਇਹ ਤੇ ਮਰਿਆਦਾ ਨਹੀਂ ਹੈ। ਹੁਣ ਮੇਰਾ ਸਵਾਲ ਹੈ, ਫਿਰ ਮਰਿਆਦਾ ਹੈ ਕਿਹੜੀ? ਅਸੀਂ ਕਹਿੰਦੇ ਅਕਾਲ ਤਖਤ ਮਹਾਨ ਹੈ। ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਜਦੋਂ ਅਸੀਂ ਕਹਿੰਦੇ ਹਾਂ ਕਿ ਸਾਰੀ ਕੌਮ ਨੂੰ ਆਪਾਂ ਇੱਕ ਥਾਂ ਤੇ ਇਕੱਠਿਆ ਕਰਨਾ ਹੈ, ਤੇ ਇੱਕ ਥਾਂ ਤੇ ਇਕੱਠੇ ਕਰਨ ਦਾ ਸਾਡੇ ਕੋਲ ਥਾਂ ਕਿਹੜਾ? ਉਹ ਹੈ ਅਕਾਲ ਤਖਤ। ਆਓ ਫਿਰ ਸਾਰੇ ਆਪੋ ਆਪਣੀਆਂ ਮਰਿਆਦੀਆਂ ਡੇਰਿਆਂ ਦੀਆਂ ਛੱਡ ਕੇ ਅਕਾਲ ਤਖਤ ਦੀ ਮਰਿਆਦਾ ਦੇ ਝੰਡੇ ਹੇਠ ਆ ਜਾਓ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪ੍ਰਚਾਰ ਕਰਨ ਨੂੰ ਤਿਆਰ ਹਾਂ। ਪਰ ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਵੀ ਜੇ ਮਰਿਆਦਾ ਅਕਾਲ ਤਖਤ ਦੀ ਲਾਗੂ ਹੋ ਗਈ ਸਾਰਿਆਂ ਥਾਵਾਂ ਤੇ, ਫਿਰ ਡੇਰਿਆਂ ਨੂੰ ਕਿਹਨੇ ਪੁੱਛਣਾ? ਡੇਰਿਆਂ ਤੇ ਕੌਣ ਜਾਏਗਾ? ਮੇਰਾ ਗੁਨਾਹ ਪਤਾ ਕੀ ਸਾਧ ਸੰਗਤ ਜੀ? ਮੈਂ ਇੱਕ ਬੇਨਤੀ ਕਰਾਂ, ਮੈਂ ਦਿਨ ਰਾਤ ਇੱਕ ਬੇਨਤੀ ਕਰਦਾ, ਘਰਾਂ 'ਚ ਬਜ਼ੁਰਗਾਂ ਦੀ ਰਿਸਪੈਕਟ ਕਰੋ, ਮਾਵਾਂ ਦੀ। ਅੱਜ ਅਸੀਂ ਉੱਥੋਂ ਆਏ ਹੋਣੇ ਯੂਪੀ ਤੋਂ, ਤੇ ਮੈਂ ਉੱਥੇ ਵੀ ਇਹ ਗੱਲਾਂ ਬੋਲ ਕੇ ਆਇਆ। ਮੈਂ ਤਾਂ ਰੋਜ਼, ਸਾਡੇ ਤਾਂ ਤੁਸੀਂ ਫਰਵਰੀ ਦੇ ਮਹੀਨੇ ਦੀ ਲਿਸਟ ਵੇਖੀ ਹੋਣੀ ਆ, ਮਹੀਨਾ 29 ਦਾ ਹੈ, ਦੀਵਾਨ ਸਾਡੇ 32 ਨੇ। ਸਾਡੇ ਕੋਲ ਤੇ ਇੱਕ ਦਿਨ ਵੀ ਰੈਸਟ ਕਰਨ ਦਾ ਟਾਈਮ ਨਹੀਂ। ਕੀ ਉਹ ਸਿੱਖ ਨਹੀਂ ਹੈਗੇ? ਅੰਦਾਜ਼ਾ ਲਾ ਕੇ ਵੇਖੋ ਕੌਣ ਲੋਕ ਨੇ ਜਿਹੜੇ ਦੀਵਾਨ ਰੋਕਦੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਚੁੱਭਦੀ ਹੈ, ਜਿਹੜੇ ਨਹੀਂ ਚਾਹੁੰਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਬਾਣੀ ਦੀ vichar ਦੀ ਖੁਸ਼ਬੂ ਸਮਾਜ ਤੱਕ ਪਹੁੰਚੇ। ਸਾਡਾ ਗੁਨਾਹ ਪਤਾ ਕੀ ਆ? ਅਸੀਂ ਕਹਿੰਦੇ ਹਾਂ ਆਪਣੇ ਗੁਰੂ ਦੇ ਹੁੰਦਿਆਂ ਸਾਨੂੰ ਕਿਸੇ ਹੋਰ ਦੇ ਅੱਗੇ ਸਿਰ ਝੁਕਾਉਣ ਦੀ ਜ਼ਰੂਰਤ ਨਹੀਂ ਹੈਗੀ। ਦੱਸੋ ਜੀ, ਇਹ ਗੁਨਾਹ ਹੈ? ਦੂਜੀ ਬੇਨਤੀ ਅਸੀਂ ਕਰਦੇ ਹਾਂ, ਘਰਾਂ 'ਚ ਜਦੋਂ ਤੁਸੀਂ ਕਾਰ ਲੈ ਕੇ ਆਉਂਦੇ ਹੋ, ਕੋਈ ਸਾਧਨ ਲੈ ਕੇ ਆਉਂਦੇ ਹੋ, ਸਭ ਤੋਂ ਪਹਿਲਾਂ ਆਪਣੇ ਪਿਤਾ ਨੂੰ, ਆਪਣੀ ਮਾਂ ਨੂੰ, ਦਾਦੀ ਨੂੰ ਕਹੋ, ਮਾਂ ਮੈਂ ਕਾਰ ਲੈ ਕੇ ਆਇਆ, ਇਸ ਕਾਰ ਵਿੱਚ ਤੁਸੀਂ ਚਰਨ ਪਾ ਕੇ ਮੇਰੀ ਕਾਰ ਪਵਿੱਤਰ ਕਰ ਦਿਓ।